ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ Punjab Da channel ਦੇ ਨਾਲ। ਅੱਜ 14 ਸਤੰਬਰ 2024 ਤੇ ਟਾਈਮ ਕਰੀਬ ਰਾਤ ਦੇ 7:30 ਤੋਂ ਉੱਪਰ ਹੋ ਚੁੱਕੇ ਨੇ। ਮੌਸਮ ਦੀ ਗੱਲ ਕੀਤੀ ਜਾਵੇ ਤਾਂ ਬੀਤੇ 24 ਘੰਟਿਆਂ ਦੇ ਦੌਰਾਨ ਪੰਜਾਬ ਦੇ 20-25% ਖੇਤਰਾਂ ਦੇ ਵਿੱਚ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲੀ। ਸਭ ਤੋਂ ਪਹਿਲਾਂ ਤਾਂ ਅੱਜ ਜਿਹੜੀ ਬੀਤੀ ਰਾਤ ਲੰਘੀ ਹੈਗੀ, ਉਹਦੇ ਵਿੱਚ ਤੜਕਸਾਰ 2-3 ਵਜੇ ਦੇ ਕਰੀਬ ਅੱਜ ਸੰਗਰੂਰ ਤੋਂ ਜਿਹੜੇ ਛਿਪਦੇ ਵੱਲ ਦੇ ਇਲਾਕੇ ਨੇ ਤੇ ਮਾਨਸਾ ਤੋਂ ਜਿਹੜੇ ਚੜ੍ਹਦੇ ਵੱਲ ਦੇ ਪਿੰਡ ਨੇ, ਭਿੱਖੀ ਤੋਂ ਲੈ ਕੇ, ਉਹਨਾਂ ਵਿਚਕਾਰ ਅੱਜ ਤੜਕਸਾਰ ਵਧੀਆ ਝੱਟ ਲੱਗੀ, ਖਾਸ ਕਰਕੇ 2 ਤੋਂ 3-4 ਵਜੇ ਦੇ ਕਰੀਬ ਅੱਜ ਤੜਕਸਾਰ। ਤੇ ਉਸ ਤੋਂ ਬਾਅਦ ਕੋਈ ਖਾਸ ਹਲਚਲ ਨਹੀਂ ਹੋਈ, ਪਰ ਲੇਟ ਦੁਪਹਿਰ ਬਾਅਦ ਲੁਧਿਆਣਾ ਸ਼ਹਿਰ ਤੋਂ ਜਿਹੜੇ ਉੱਪਰਲੇ ਇਲਾਕੇ ਨੇ, ਖੰਨਾ ਸਮਰਾਲਾ ਏਰੀਆ ਆ ਗਿਆ, ਉਹਨਾਂ ਦੇ ਨਾਲ ਪੈਂਦੇ ਪਿੰਡਾਂ ਵਿੱਚ ਮੀਂਹ ਦੀ ਵਧੀਆ ਝੱਟ ਲੱਗੀ, ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋਇਆ। ਖਾਸ ਕਰਕੇ ਉਹ ਜਿਹੜੀ ਲਾਈਨ ਸੀ ਬੱਦਲਾਂ ਦੀ, ਖੰਨੇ ਸਮਰਾਲੇ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੇ ਰਾਜਪੁਰੇ ਤੱਕ ਬਣੀ ਹੋਈ ਸੀਗੀ। ਰਾਜਪੁਰੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਦੀ ਵਧੀਆ ਝੱਟ ਲੱਗੀ ਤੇ ਖਾਸ ਕਰਕੇ ਫਤਿਹਗੜ੍ਹ ਸਾਹਿਬ ਦੇ ਕਈ ਇਲਾਕਿਆਂ ਵਿੱਚ ਅੱਜ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ। ਫਤਿਹਗੜ੍ਹ ਸਾਹਿਬ ਏਰੀਆ ਕਾਫੀ ਮੁੱਖ ਰਿਹਾ, ਜਿੱਥੇ ਅੱਜ ਕਾਫੀ ਇਲਾਕਿਆਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀ ਕਾਰਵਾਈ ਜਿਹੜੀ ਦੇਖੀ ਗਈ। ਤੇ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਵਾਲਾ ਬੱਦਲ ਜ਼ਿਆਦਾ ਤਕੜਾ ਤਾਂ ਨਾ ਹੋਇਆ, ਮਤਲਬ ਕਿ ਕਮਜ਼ੋਰ ਪੈ ਗਿਆ ਫਤਿਹਗੜ੍ਹ ਸਾਹਿਬ ਏਰੀਏ ਤੇ ਮੀਂਹ ਪਾ ਕੇ। ਉਸ ਤੋਂ ਬਾਅਦ ਪਟਿਆਲਾ ਖੇਤਰ ਨਿੱਕੀ ਮੋਟੀ ਝੱਟ ਲੱਗੀ, ਕਿਤੇ ਕਿਤੇ ਸ਼ਹਿਰ ਦੇ ਉੱਪਰ ਦੀ ਵੀ ਬੱਦਲ ਨਿਕਲਿਆ ਅੱਜ ਮੀਂਹ ਵਾਲਾ, ਪਰ ਉਹ ਲਿਮਟਿਡ ਸੀ ਮੀਂਹ, ਮਤਲਬ ਕਿ ਥੋੜ੍ਹੇ ਬਹੁਤ ਏਰੀਆ ਵਾਲਾ ਮੀਂਹ ਸੀਗਾ। ਤੇ ਇਸ ਤੋਂ ਵੱਖ ਮਾਝੇ ਏਰੀਏ ਦੀ ਗੱਲ ਕੀਤੀ ਜਾਵੇ ਜਾਂ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ, ਮਾਲਵੇ ਦੀ, ਫਿਰੋਜ਼ਪੁਰ ਵੀ ਅੱਜ ਨਿੱਕਾ ਜਿਹਾ ਬੱਦਲ ਬਣਿਆ ਸੀ, ਜਿਹਦੇ ਨਾਲ ਕਿਤੇ ਨਾ ਕਿਤੇ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ ਤੇ ਨਾਲ ਹੀ ਪੱਟੀ ਏਰੀਏ ਦੇ ਪਿੰਡਾਂ ਵਿੱਚ ਵੀ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਸ਼ਾਮ ਨੂੰ ਦੇਖਣ ਨੂੰ ਮਿਲੀਆਂ। ਤੇ ਮੌਜੂਦਾ ਸਮੇਂ ਵੀ ਤਰਨਤਾਰਨ ਤੇ ਕਪੂਰਥਲਾ ਦੇ ਇੱਕਾ ਦੁੱਕਾ ਥਾਂ ਪਿੰਡਾਂ ਵਿੱਚ ਕਿਤੇ ਨਿੱਕੀ ਮੋਟੀ ਕਾਰਵਾਈ ਜਿਹੜੀ ਅਜੇ ਵੀ ਜਾਰੀ ਹੈਗੀ 7:30 ਵਜੇ ਦੇ ਕਰੀਬ ਸ਼ਾਮ ਦੇ। ਅੱਗੇ ਅੱਜ ਲਗਭਗ 20-25% ਖੇਤਰਾਂ ਦੇ ਵਿੱਚ ਮੀਂਹ ਦੀਆਂ ਚੰਗੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ, ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ। ਕਿਤੇ ਕਿਤੇ ਮੀਂਹ ਦੀ ਜਿਹੜੀ ਵਧੀਆ ਝੱਟ ਵੀ ਜਿਹੜੀ ਅੱਜ ਲੱਗਦੀ ਦਿਖਾਈ ਦਿੱਤੀ ਆ। ਲਗਭਗ ਭਾਵੇਂ ਬਹੁਤੇ ਖੇਤਰਾਂ ਵਿੱਚ ਮੌਸਮ ਖੁਸ਼ਕ ਰਿਹਾ, ਪਰ ਫਿਰ ਵੀ 20-25% ਇਲਾਕੇ ਐਦਾਂ ਦੇ ਸੀਗੇ ਜਿੱਥੇ ਅੱਜ ਮੀਂਹ ਦੀ ਵਧੀਆ ਝੱਟ ਲੱਗੀ ਹੈਗੀ, ਕਿਉਂਕਿ ਇੱਕ ਜਿਹੜਾ ਪੱਛਮੀ ਸਿਸਟਮ ਹੈ ਇਸ ਟਾਈਮ ਪਹਾੜੀ ਖੇਤਰਾਂ ਦੇ ਉੱਪਰ ਦੀ ਗੁਜ਼ਰ ਰਿਹਾ ਹੈਗਾ। ਕੱਲ੍ਹ ਬੀਤੀ ਰਾਤ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਤੇਜ਼ ਪੁਰੇ ਦੀ ਹਵਾ ਵੀ ਚੱਲੀ, ਜਿਹਦੇ ਕਾਰਨ ਮੋਇਸਚਰ ਬੰਗਾਲ ਦੀ ਖਾੜੀ ਤੋਂ ਆ ਰਿਹਾ ਸੀਗਾ ਤੇ ਜਿਹੜਾ ਯੂਪੀ ਤੇ ਇੱਕ ਘੱਟ ਦਬਾਅ ਦਾ ਖੇਤਰ ਬਣਿਆ ਹੋਇਆ ਸੀਗਾ, ਉਹ ਜਦੋਂ ਕਮਜ਼ੋਰ ਪਿਆ ਤਾਂ ਉਹਦੇ ਨਾਲ ਵੀ ਪੁਰੇ ਦੀ ਹਵਾ ਬੀਤੀ ਰਾਤ ਪੰਜਾਬ ਦੇ ਵਿੱਚ ਚੱਲਦੀ ਰਹੀ ਹੈ, ਜਿਹਦਾ ਕਰਕੇ ਇੱਕ ਕਮਜ਼ੋਰ ਪੱਛਮੀ ਸਿਸਟਮ ਹੋ ਗਿਆ ਤੇ ਪੁਰੇ ਦੀ ਹਵਾ ਵੀ ਹੋ ਗਈ। ਦੋਨਾਂ ਦੀ ਸਪੋਰਟ ਸਦਕਾ ਅੱਜ 20-25% ਖੇਤਰਾਂ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ। ਇਹ ਸਿਰਫ ਪੱਛਮੀ ਸਿਸਟਮ ਦੇ ਸਦਕਾ ਸੀਗਾ। ਤੇ ਅੱਗੇ ਦੀ ਗੱਲ ਕੀਤੀ ਜਾਵੇ, ਇਹ ਤਾਂ ਪਿਛਲੇ 24 ਘੰਟਿਆਂ ਦਾ ਰਿਵਿਊ ਰਹਿ ਗਿਆ, ਤੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਅਗਲੇ 5-7 ਦਿਨ ਕੋਈ ਵੱਡੇ ਤਕੜੇ ਸਿਸਟਮ ਆਉਣ ਦੀ ਸੰਭਾਵਨਾ ਤਾਂ ਨਹੀਂ ਜਾਪ ਰਹੀ, ਪਰ ਫਿਰ ਵੀ ਕਿਤੇ ਨਾ ਕਿਤੇ ਜਿੰਨਾ ਚਿਰ ਹਲੇ ਮਾਨਸੂਨ ਪੌਣਾਂ ਵਾਪਸੀ ਨਹੀਂ ਕਰਦੀਆਂ, ਓਨਾ ਟਾਈਮ ਕਿਤੇ ਨਾ ਕਿਤੇ ਰੋਜ਼ਾਨਾ ਹੀ ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ ਹੁੰਦੀਆਂ ਰਹਿਣੀਆਂ ਨੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਜਿਹੜੇ ਕੇਂਦਰੀ ਭਾਗਾਂ ਤੋਂ ਜਿਹੜੇ ਚੜ੍ਹਦੇ ਵੱਲ ਦੇ ਇਲਾਕੇ ਨੇ, ਮਾਝੇ ਦੁਆਬੇ ਜਾਂ ਪੂਰਬੀ ਮਾਲਵਾ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਰੋਜ਼ਾਨਾ ਹੀ ਦੋ ਚਾਰ ਜ਼ਿਲ੍ਹਿਆਂ ਵਿੱਚ ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ ਹੁੰਦੀਆਂ ਰਹਿਣੀਆਂ ਨੇ। ਨਿੱਕੀਆਂ ਮੋਟੀਆਂ ਕਾਰਵਾਈਆਂ ਕਹਿਣ ਦਾ ਭਾਵ ਵੀ ਜਿਹੜਾ ਮੀਂਹ ਹੈਗਾ ਕਿਤੇ ਕਿਤੇ ਵਧੀਆ ਝੱਟ ਵੀ ਲਾ ਸਕਦਾ, ਪਰ ਮੁੱਖ ਤੌਰ ਤੇ 70-80% ਇਲਾਕਿਆਂ ਵਿੱਚ ਮੌਸਮ ਜਿਹੜਾ ਜ਼ਿਆਦਾਤਰ ਖੁਸ਼ਕ ਹੀ ਰਹੂਗਾ, ਕਿਉਂਕਿ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਆਉਂਦੇ ਦਿਨਾਂ ਵਿੱਚ ਹਲੇ 5-7 ਦਿਨ ਨਹੀਂ ਹੈਗੀ ਗੀ। ਬਾਕੀ ਇੱਕ ਬੰਗਾਲ ਦੀ ਖਾੜੀ ਤੋਂ ਘੱਟ ਦਬਾਅ ਦਾ ਖੇਤਰ ਨਵਾਂ ਉੱਠ ਰਿਹਾ ਹੈਗਾ, ਜਿਹਦੇ ਚੱਲਦਿਆਂ ਐਮਪੀ ਤੇ ਰਾਜਸਥਾਨ ਤੱਕ ਇਹ ਜਿਹੜਾ ਸਫ਼ਰ ਤੈਅ ਕਰੂਗਾ। ਰਾਜਸਥਾਨ ਤੱਕ ਜਿਹੜਾ ਹੁਣ ਤੱਕ ਦਾ ਡਾਟਾ ਹੈਗਾ, ਉਹਦੇ ਤੱਕ ਪਤਾ ਲੱਗ ਰਿਹਾ ਵੀ ਇਹ ਸਿਸਟਮ ਜਿਹੜਾ ਬੰਗਾਲ ਦੀ ਖਾੜੀ ਤੋਂ ਉੱਠ ਰਿਹਾ ਹੈਗਾ, ਇਹ ਐਮਪੀ ਨੂੰ ਪਾਰ ਕਰਦਾ ਹੋਇਆ ਰਾਜਸਥਾਨ ਦੇ ਕਈ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਊਗਾ 17, 18, 19 ਸਤੰਬਰ ਦੇ ਲਾਗੇ। ਤੇ ਸੋ ਇਹ ਹਾਲ ਦੀ ਘੜੀ ਰਾਜਸਥਾਨ ਦੇ ਉੱਪਰ ਹੀ ਆ ਕੇ ਖਤਮ ਹੁੰਦਾ ਦਿਖਾਈ ਦੇ ਰਿਹਾ ਹੈਗਾ, ਪਰ ਇਹ ਜਿਹੜੇ ਰਸਤਾ ਜਿਹੜਾ ਲਗਾਤਾਰ ਚੇਂਜ ਕਰਦੇ ਰਹਿੰਦੇ ਨੇ, ਇਹਨਾਂ ਦੇ ਜਿਹੜਾ ਟਰੈਕ ਹੈਗਾ ਉਹ ਲਗਾਤਾਰ ਚੇਂਜ ਹੁੰਦਾ ਰਹਿੰਦਾ। ਹੋ ਸਕਦਾ ਇਹ ਰਾਜਸਥਾਨ ਤੇ ਆ ਕੇ ਖਤਮ ਹੋ ਜੇ, ਹੋ ਸਕਦਾ ਰਾਜਸਥਾਨ ਤੋਂ ਇਹ ਪੰਜਾਬ ਵੱਲ ਨੂੰ ਯੂ ਟਰਨ ਮਾਰ ਜਾਵੇ, ਜਿਹਦਾ ਕਰਕੇ ਪੰਜਾਬ ਵਿੱਚ ਵੀ ਫਿਰ ਮੀਂਹ ਦੀ ਸੰਭਾਵਨਾ ਬਣ ਸਕਦੀ ਆ। ਪਰ ਮੁੱਖ ਤੌਰ ਤੇ ਜਿੰਨਾ ਕਿ ਡਾਟਾ ਹੁਣ ਤੱਕ ਆ ਰਿਹਾ, ਉਹਦੇ ਅਕੋਰਡਿੰਗ ਇਹੀ ਲੱਗ ਰਿਹਾ ਵੀ ਸਿਸਟਮ ਆ ਜਿਹੜਾ ਰਾਜਸਥਾਨ ਤੇ ਆ ਕੇ ਖਤਮ ਹੋ ਰਿਹਾ ਹੈਗਾ। ਪਰ ਆਉਂਦੇ ਦਿਨਾਂ ਵਿੱਚ ਹੋ ਸਕਦਾ ਇਹਦਾ ਟਰੈਕ ਆ ਜਿਹੜਾ ਘੱਟ ਦਬਾਅ ਦਾ ਖੇਤਰ ਜਿਹੜਾ ਬੰਗਾਲ ਦੀ ਖਾੜੀ ਤੋਂ ਉੱਠਿਆ ਹੈਗਾ, ਰਾਜਸਥਾਨ ਵੱਲ ਵਧੂਗਾ, ਇਹਦਾ ਟਰੈਕ ਆ ਜਿਹੜਾ ਚੇਂਜ ਵੀ ਹੋ ਸਕਦਾ, ਯੂ ਟਰਨ ਵੀ ਲੈ ਸਕਦਾ ਪੰਜਾਬ ਵੱਲ ਨੂੰ ਰਾਜਸਥਾਨ ਦੇ ਉੱਪਰ ਆ ਕੇ, ਜਿਹਦਾ ਕਰਕੇ ਪੰਜਾਬ ਦੇ ਵਿੱਚ ਵੀ ਫਿਰ ਮੀਂਹ ਦੀ ਸੰਭਾਵਨਾ ਬਣ ਸਕਦੀ ਆ। ਪਰ ਹਾਲ ਦੀ ਘੜੀ ਅਗਲੇ 5-7 ਦਿਨ ਮੌਸਮ ਪੰਜਾਬ ਦੇ ਵਿੱਚ ਜ਼ਿਆਦਾਤਰ ਖੁਸ਼ਕ ਹੀ ਰਹੂਗਾ, ਪਰ 20-25% ਖੇਤਰਾਂ ਦੇ ਵਿੱਚ ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ ਹੁੰਦੀਆਂ ਰਹਿਣੀਆਂ ਨੇ, ਜਿੱਦਾਂ ਅੱਜ ਵੀ ਫਤਿਹਗੜ੍ਹ ਸਾਹਿਬ ਏਰੀਆ ਜਾਂ ਰਾਜਪੁਰਾ ਜਾਂ ਲੁਧਿਆਣਾ ਦੇ ਚੜ੍ਹਦੇ ਵੱਲ ਦੇ ਇਲਾਕੇ ਹੋ ਗਏ, ਇੱਥੇ ਕਿਤੇ ਕਿਤੇ ਵਧੀਆ ਝੱਟ ਲੱਗੀ ਹੈਗੀ। ਤਾਂ ਇੱਦਾਂ ਨਿੱਕੀਆਂ ਮੋਟੀਆਂ ਝੱਟਾਂ ਆਉਂਦੇ ਦਿਨਾਂ ਵਿੱਚ ਵੀ ਜਿਹੜੀਆਂ ਲੱਗਦੀਆਂ ਰਹਿਣੀਆਂ, ਜਿੰਨਾ ਚਿਰ ਮਾਨਸੂਨ ਪੌਣਾਂ ਮੁਕੰਮਲ ਤੌਰ ਤੇ ਵਾਪਸੀ ਨਹੀਂ ਕਰਦੀਆਂ ਜਾਂ ਖੁੱਲ੍ਹ ਕੇ ਪੱਛੋਂ ਨਹੀਂ ਚੱਲਦੀਗੀ। ਅਗਲੇ ਦਿਨਾਂ ਵਿੱਚ ਹਵਾ ਦਾ ਵਹਾਅ ਕੁਝ ਇਸ ਤਰ੍ਹਾਂ ਰਹੂਗਾ, ਇੱਕ ਦਿਨ ਪੱਛੋਂ ਚੱਲ ਪਊਗੀ, ਦੂਜੇ ਦਿਨ ਪੁਰਾ ਚੱਲ ਪਊ, ਫੇਰ ਪੱਛੋਂ ਚੱਲ ਪਊ, ਫੇਰ ਪੁਰਾ ਚੱਲ ਪਊ, ਰਲਵਾਂ ਮਿਲਵਾਂ ਜਿਹਾ ਜਿਹੜਾ ਹਵਾ ਦਾ ਵਹਾਅ ਆਉਂਦੇ ਦਿਨਾਂ ਵਿੱਚ ਹਲੇ ਬਣਿਆ ਰਹਿਣਾਗਾ। ਜਿੰਨਾ ਚਿਰ ਖੁੱਲ੍ਹ ਕੇ ਲਗਾਤਾਰ 5-7 ਦਿਨ ਪੱਛੋਂ ਹਵਾ ਨਹੀਂ ਚੱਲਦੀ, ਓਨਾ ਚਿਰ ਪੌਣਾਂ ਜਿਹੜੀਆਂ ਵਾਪਸੀ ਨਹੀਂ ਕਰਨਗੀਆਂ। ਸੋ ਆਉਂਦੇ ਦਿਨਾਂ ਵਿੱਚ ਮੌਨਸੂਨ ਦਾ ਨਿੱਕਾ ਮੋਟਾ ਪ੍ਰਭਾਵ ਹਲੇ ਵੀ ਪੰਜਾਬ ਵਿੱਚ ਬਣਿਆ ਰਹਿਣਾਗਾ। ਕੋਈ ਵੱਡੇ ਪੱਧਰ ਤੇ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਨਹੀਂ ਹੈਗੀ, ਪਰ ਨਿੱਕੀਆਂ ਮੋਟੀਆਂ ਝੱਟਾਂ 20-25% ਖੇਤਰਾਂ ਵਿੱਚ ਲੱਗਦੀਆਂ ਰਹਿਣੀਆਂ, ਪਰ ਫਿਰ ਵੀ 70-80% ਖੇਤਰ ਜਿਹੜੇ ਮੁੱਖ ਤੌਰ ਤੇ ਮੀਂਹ ਵੱਲੋਂ ਖੁਸ਼ਕ ਹੀ ਰਹਿੰਦੇ ਜਾਪ ਰਹੇ ਨੇ। ਸੋ ਮੀਂਹ ਦੀ ਕਮੀ ਕਾਰਨ ਪੰਜਾਬ ਦੇ ਕਈ ਖੇਤਰਾਂ ਵਿੱਚ ਇੱਕ ਵਾਰੀ ਫੇਰ ਦਿਨ ਦਾ ਪਾਰਾ ਵਧਣਾ ਸ਼ੁਰੂ ਹੋ ਚੁੱਕਿਆ ਤੇ ਆਉਂਦੇ ਦਿਨਾਂ ਵਿੱਚ ਹਲਕੀ ਗਰਮਾਹਟ ਵੀ ਦੇਖਣ ਨੂੰ ਮਿਲੂਗੀ। ਨਾਲ ਨਾਲ ਜਿੰਨਾ ਚਿਰ ਮਾਨਸੂਨ ਪੌਣਾ ਵਾਪਸੀ ਨਹੀਂ ਕਰਦੀਆਂ ਹੈਗੀਆਂ, ਹੁੰਮਸ ਵਾਲੀ ਗਰਮੀ ਵੀ ਥੋੜੀ ਇਸੇ ਤਰ੍ਹਾਂ ਜਾਰੀ ਰਹਿ ਸਕਦੀ ਹੈਗੀ। ਤੇ ਹਰਿਆਣੇ ਵਿੱਚ ਵੀ ਮੌਸਮ ਕੁਝ ਇਸੇ ਤਰ੍ਹਾਂ ਦਾ ਹੀ ਰਹੂਗਾ। ਮੁੱਖ ਤੌਰ ਤੇ ਜ਼ਿਆਦਾਤਰ ਖੇਤਰ ਖੁਸ਼ਕ ਰਹਿਣਗੇ ਤੇ 25% ਖੇਤਰਾਂ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹਲੇ ਚੱਲਦੀਆਂ ਰਹਿਣੀਆਂ ਨੇ। ਖਾਸ ਕਰਕੇ ਜਿਹੜੇ ਪੁਆਧ ਇਲਾਕੇ ਨੇ ਪੰਜਾਬ ਦੇ, ਉਹ ਪੰਜਾਬ ਦਾ ਪੁਆਧ ਏਰੀਆ ਹੈਗਾ, ਉੱਥੇ ਜਿਹੜੀਆਂ ਇੱਕ ਅੱਧਾ ਦਿਨ ਛੱਡ ਕੇ ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ ਇਸੇ ਤਰ੍ਹਾਂ ਬਣੀਆਂ ਰਹਿ ਸਕਦੀਆਂ ਨੇ। ਪਰ ਹਾਲ ਦੀ ਘੜੀ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਜੋ ਵੀ ਜਿੱਦਾਂ ਦਾ ਵੀ ਚੇਂਜ ਆਊਗਾ ਮੌਸਮ ਦੇ ਵਿੱਚ, ਉਦਾਂ ਤੁਹਾਨੂੰ ਅਪਡੇਟ ਆਉਂਦੇ ਦਿਨਾਂ ਵਿੱਚ ਲਗਾਤਾਰ ਕਰਦੇ ਰਹਾਂਗੇ। ਹਾਲ ਦੀ ਘੜੀ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।